ਰਾਮਾਨੰਦ ਜੀ ਕਰਿਆ ਕਰਦੇ ਸਨ khalsa ਜੀ, ਰਾਮਾਨੰਦ ਬੈਰਾਗੀ ਜੀ, ਉਹ ਮਾਨਸੀ ਪੂਜਾ ਕਰਿਆ ਕਰਦੇ ਸਨ ਸੰਕਲਪ ਦੇ ਨਾਲ, ਵੈਸ਼ਨੂੰ ਮਤ ਵਾਲੇ ਸਨ। ਸੋ ਵੈਰਾਗੀ ਵੈਸ਼ਨੂੰ ਮਤ ਦੇ ਵਿੱਚ khalsa ਜੀ ਆਪੋ ਆਪਣੇ ਵੱਖਰੇ ਵੱਖਰੇ ਚਿੰਨ੍ਹ ਹੁੰਦੇ ਨੇ। ਉਹਨਾਂ ਦਾ ਇਹ ਖਿਆਲ ਹੈ ਕਿ ਕੰਠੀ ਗਲ ਦੇ ਵਿੱਚ ਲੱਕੜ ਦੀ ਪਾਉਣੀ, ਲੱਕੜ ਦੀ ਕੰਠੀ, ਪਰ ਉਹ ਪਾਉਣੀ ਜਿਹੜੀ ਸ਼ਾਹ ਰਗ ਦੇ ਨਾਲ ਚੰਗੀ ਤਰ੍ਹਾਂ ਖਹਿ ਕੇ ਰਹਿੰਦੀ ਹੋਵੇ, ਲੰਬੀ ਨਹੀਂ ਕਰਨੀ ਬਹੁਤੀ, ਜਿਹੜੀ ਨਾਲ ਸ਼ਾਹ ਰਗ ਦੇ ਨਾਲ ਖਹਿ ਕੇ ਹਰ ਵੇਲੇ ਰਹੇ, ਇਹੋ ਜਿਹੀ ਕੰਠੀ ਉਹ ਗਲ ਵਿੱਚ ਪਵਾਉਂਦੇ ਨੇ, ਸਿਰ ਸੀਸ ਤੇ ਮੁਕਟ ਦਿੰਦੇ ਨੇ। ਸੋ ਰਾਮਾਨੰਦ ਜੀ ਦੇ ਪਾਸ ਕਬੀਰ ਜੀ ਗਏ ਕਿ ਮੈਂ ਇਹਨਾਂ ਦੇ ਪਾਸੋਂ ਗੁਰਮੰਤਰ ਲਵਾਂ। ਅੱਗੇ ਸ਼ੂਦਰ ਜਾਣ ਕੇ ਉਹਨਾਂ ਨੇ ਗੁਰਮੰਤਰ ਨਹੀਂ ਦਿੱਤਾ, ਪਰ ਅੱਗੇ ਜਿੱਥੇ ਇਸ਼ਨਾਨ ਕਰਨ ਜਾਂਦੇ ਸਨ ਨਦੀ ਦੇ ਕਿਨਾਰੇ ਤੇ, ਉੱਥੇ ਜਾ ਕੇ ਹਨੇਰੇ ਵਿੱਚ ਰਾਹ ਵਿੱਚ ਲੰਮਾ ਪੈ ਗਿਆ ਭਗਤ ਕਬੀਰ। ਸੋ ਲੰਮਾ ਪੈਣ ਤੋਂ ਹਨੇਰੇ ਵਿੱਚ ਜਦੋਂ ਠੇਡਾ ਵੱਜਾ, ਉਸ ਵੇਲੇ ਅੱਗੋਂ ਹੀ ਦੇ ਜਾ ਕੇ ਲੰਮਾ ਪਿਆ ਕਬੀਰ ਤਥਾਈ, ਪੈਰੀਂ ਟੁੰਬ ਉਠਾਲਿਆ। ਪੈਰ ਨਾਲ ਜੋ ਠੇਡਾ ਵੱਜਾ, ਕਹਿੰਦੇ ਉੱਠ ਬਾਈ, ਰਾਮ ਕੇ ਰਾਮ ਕਹੋ, ਬੋਲੋ ਰਾਮ ਸਿੱਖ ਸਮਝਾਈ। ਜਦੋਂ ਇਹ ਕਹਿ ਦਿੱਤਾ ਕਿ ਰਾਮ ਕੇ ਰਾਮ ਕਹੋ, ਇਹ ਕਹਿੰਦੇ ਬਸ ਠੀਕ ਹੈ। ਰਾਮ ਰਾਮ ਦਾ ਜਾਪ ਕਰਨ ਲੱਗ ਪਿਆ ਭਗਤ ਕਬੀਰ ਨਿਸ਼ਚੇ ਦੇ ਨਾਲ। ਸੋ ਜਾਪ ਕਰਦੇ ਤੋਂ ਬੜੀ ਪਰਮੇਸ਼ਰ ਦੀ ਕਿਰਪਾ ਹੋਈ, ਕੋਟ ਸੂਰ ਨਾਨਕ ਪ੍ਰਗਾਸ, ਅੰਦਰ ਬਾਹਰ ਸਰੂਪ ਦੀ ਸਾਖਿਆਤਤਾ ਹੋ ਗਈ, ਅੰਤਰਜਾਮਤਾ ਹੋ ਗਈ। ਜਦੋਂ ਜਸ ਵਧਣ ਲੱਗਾ, ਲੋਕੀ ਕਹਿਣ ਲੱਗੇ ਭਗਤ ਕਬੀਰ ਤੂੰ ਕਿਹਦੇ ਪਾਸੋਂ ਗੁਰਮੰਤਰ ਲਿਆ, ਜੁਲਾਹਾ ਹੋ ਕੇ ਵੀ ਤੂੰ ਐਡੀ ਤਪੱਸਿਆ ਕਰਕੇ ਐਡਾ ਵੱਡਾ ਬਣਦਾ ਜਾਂਦਾ। ਸੋ ਕਹਿਣ ਲੱਗਾ ਰਾਮਾਨੰਦ ਦੇ ਪਾਸੋਂ। ਕਹਿੰਦੇ ਝੂਠ, ਰਾਮਾਨੰਦ ਕਦੇ ਤੇਰੇ ਵਰਗੇ ਸ਼ੂਦਰ ਦਾ ਪਰਛਾਵਾਂ ਵੀ ਨਾ ਲਵੇ। ਕਹਿੰਦੇ ਵੀ ਰਾਮਾਨੰਦ ਜਿਹੜਾ ਆਪਣਾ ਗੁਰੂ ਨੂੰ ਲੁਕੋਵੇ, ਐਡਾ ਵੱਡਾ ਪਾਪੀ ਤਾਂ ਕੋਈ ਹੁੰਦਾ ਹੀ ਨਹੀਂ। ਮੈਂ ਝੂਠ ਕਿਉਂ ਬੋਲਾਂ ਰਾਮਾਨੰਦ ਜੀ ਦੇ ਪਾਸੋਂ? ਰਾਮਾਨੰਦ ਦੇ ਜਾਓ ਦਾਲੇ ਹੋਏ, ਤੂੰ ਸ਼ੂਦਰ ਨੂੰ ਉਪਦੇਸ਼ ਕਿਉਂ ਦਿੱਤਾ, ਤੈਨੂੰ ਡੰਨ ਲਾਵਾਂਗੇ। khalsa ਜੀ ਇਹ ਮੌਕਾ ਸੀ ਕਦੇ ਵੇਖ ਲਓ, ਰਾਮਾਨੰਦ ਵਰਗੇ ਕਲਯੁਗ ਦੇ ਵਿੱਚ ਇੰਨਾ ਸ਼ੂਦਰ ਪੁਣੇ ਤੋਂ ਲੋਕੀ ਡਰਦੇ ਸਨ। ਇਹ ਧੰਨ ਗੁਰੂ ਨਾਨਕ ਸਾਹਿਬ ਨੇ ਖੁੱਲ੍ਹਾਂ ਕੀਤੀਆਂ ਨੇ, ਸਭ ਨੂੰ ਸਾਂਝਾ ਉਪਦੇਸ਼ ਦਿੱਤਾ ਹੈ। ਅਫਸੋਸ ਹੈ ਕਿ ਜੇ ਫਿਰ ਵੀ ਨਾ ਅਸੀਂ ਇਹ ਖਜ਼ਾਨੇ ਵਿੱਚੋਂ ਦਾਤ ਪ੍ਰਾਪਤ ਕਰੀਏ ਤਾਂ। ਸੋ ਹਜ਼ੂਰ ਸੱਚੇ ਪਾਤਸ਼ਾਹ ਦਾ ਪਿਆਰਾ ਇਹ ਭਗਤ ਕਬੀਰ, ਇਹਨੂੰ ਬੁਲਾ ਲਿਆ ਰਾਮਾਨੰਦ ਨੇ, ਕਹਿੰਦੇ ਲਿਆਓ ਝੂਠ ਬੋਲਦਾ ਕਬੀਰ ਤਾਂ। khalsa ਜੀ ਜਦੋਂ ਕਬੀਰ ਜੀ ਪਹੁੰਚਣ ਲੱਗੇ, ਕਹਿੰਦੇ ਸ਼ੂਦਰ ਦੇ ਮੱਥੇ ਨਹੀਂ ਲੱਗਣਾ। ਉਸੇ ਕਨਾਤ ਤਾਣ ਕੇ ਰਾਮਾਨੰਦ ਜੀ ਬੈਠ ਕੇ ਕਨਾਤ ਤਾਣ ਕੇ ਕਹਿੰਦੇ ਬਾਹਰ ਬਹਿ ਜਾਵੇ, ਮੈਂ ਅੰਦਰੋਂ ਗੱਲ ਕਰਾਂਗਾ, ਪੁੱਛਾਂਗਾ ਤੇ ਫਿਰ ਮੈਨੂੰ ਦੱਸੇ। ਸੋ ਜਦੋਂ ਕਨਾਤ ਤਾਣ ਕੇ ਅੰਦਰ ਬੈਠ ਕੇ, ਉਸ ਮੌਕੇ ਤੇ ਉਪਾਸਨਾ ਦਾ ਮੌਕਾ ਸੀ, ਸੋ ਰਾਮਾਨੰਦ ਜੀ ਉਪਾਸਨਾ ਕਰ ਕਰ ਰਹੇ ਹਨ। ਸੋ ਧਿਆਨ ਦੇ ਨਾਲ ਉਹ ਮੂਰਤੀ ਕਲਪ ਕੇ ਇਸ਼ਨਾਨ ਕਰਵਾਇਆ, ਮੋਹਨ ਭੋਗ ਲਵਾਉਣੇ ਤੇ ਮੁਕਟ ਆਦਿਕ ਸੀਸ ਤੇ ਦੇਣਾ, ਕੰਠੀ ਗਲ ਵਿੱਚ ਪਾਉਣੀ। ਸੋ ਅੱਜ ਉਪਾਸਨਾ ਮਾਨਸੀ ਕਰਦੇ ਕਰਦੇ ਨੇ ਮੁਕਟ ਪਹਿਲਾਂ ਸੀਸ ਤੇ ਦੇ ਦਿੱਤਾ ਤੇ ਉਹ ਗਲ ਦੇ ਵਿੱਚ ਕੰਠੀ ਨਹੀਂ ਪਾਈ। ਹੁਣ ਇਸ ਚਿੰਤਾ ਵਿੱਚ ਹੈ ਕਿ ਜੇ ਮੈਂ ਕੰਠੀ ਨਾ ਪਾਈ ਤੇ ਉਪਾਸਨਾ ਪੂਰੀ ਨਹੀਂ, ਤੇ ਜੇ ਸੀਸ ਤੋਂ ਮੁਕਟ ਲਾਵਾਂ ਤਾਂ ਇਹ ਭਗਵਾਨ ਦੀ ਬੇਅਦਬੀ ਹੈ। ਪਹਿਲਾਂ ਮੈਂ ਮੁਕਟ ਸੀਸ ਤੇ ਦੇ ਚੁੱਕਾ ਹਾਂ, ਮੁਕਟ ਲਾਉਣਾ ਨਹੀਂ। ਇਸ ਚਿੰਤਾ ਵਿੱਚ ਰਾਮ ਮਾਨਸੀ ਪੂਜਾ ਕਰਦੇ ਵਿੱਚ ਚਿੰਤਾ ਕਰ ਰਹੇ ਨੇ, ਬੋਲ ਨਹੀਂ ਰਹੇ ਤੇ ਧਿਆਨ ਦੇ ਨਾਲ ਪੂਜਾ ਕਰ ਰਹੇ ਨੇ। ਜਦੋਂ ਕਬੀਰ ਜੀ ਬਾਹਰ ਆ ਬੈਠੇ, ਉਸ ਮੌਕੇ ਤੇ ਵੇਖਿਆ ਭਲਾ ਰਾਮਾਨੰਦ ਜੀ ਦਾ ਮਨ ਹੁਣ ਕਿੱਥੇ ਹੈ। ਜਦੋਂ ਵੇਖਿਆ ਚਿੰਤਾ ਵਿੱਚ ਪਿਆ ਹੋਇਆ, ਬਾਹਰੋਂ ਹੱਸ ਕੇ ਕਹਿਣ ਲੱਗੇ, ਕਹਿੰਦੇ ਰਾਮਾਨੰਦ ਜੀ ਕਿਹੜੀ ਚਿੰਤਾ ਵਿੱਚ ਪਾਏ ਹੋਏ ਹੋ? ਕੁੰਡੀ ਡੋਡਾ ਖੋਲ ਕੇ ਤੇ ਫਿਰ ਇਹ ਕੰਠੀ ਪਾ ਦਿਓ, ਜ਼ਰੂਰੀ ਹੈ ਕਿ ਉੱਪਰੋਂ ਹੀ ਪਾਉਣੀ ਹੈ, ਕੁੰਡੀ ਡੋਡਾ ਖੋਲ ਕੇ ਪਾ ਦਿਓ। ਉਸ ਵੇਲੇ ਕਨਾਤ ਪਾੜ ਦਿੱਤੀ ਰਾਮਾਨੰਦ ਨੇ, ਕਹਿੰਦੇ ਆਹ ਛਾਤੀ ਨਾਲ ਲੱਗ। ਸੋ ਛਾਤੀ ਨਾਲ ਲਾ ਕੇ ਕਹਿਣ ਲੱਗਾ, ਭਾਵੇਂ ਮੈਨੂੰ ਕਹਿ ਦਿਓ ਸ਼ੂਦਰ ਦੇ ਨਾਲ ਪਿੱਟਿਆ ਗਿਆ ਹੈ, ਇਹ ਸ਼ੂਦਰ ਨਹੀਂ ਜੇ ਰਿਹਾ, ਇਹਦੇ ਹਿਰਦੇ ਵਿੱਚ ਪ੍ਰਕਾਸ਼ ਹੋ ਚੁੱਕਾ ਹੈ। ਫਿਰ ਕਹਿਣ ਲੱਗੇ ਇਹ ਤਾਂ ਗੱਲ ਠੀਕ ਹੈ, ਪਰ ਇਹ ਦੱਸ ਤੂੰ ਝੂਠਾ ਕਿਉਂ ਹੈ? ਕਹਿੰਦੇ ਮੈਂ ਝੂਠਾ ਨਹੀਂ। ਇਹ ਦੱਸ ਤੈਨੂੰ ਇਹ ਕਿਹਨੇ ਗੁਰਮੰਤਰ ਦਿੱਤਾ? ਕਹਿੰਦੇ ਸਵਾਮੀ ਜੀ ਤੁਸੀਂ। ਕਹਿੰਦੇ ਕਦੋਂ ਮੇਰੇ ਕੋਲ ਤੂੰ ਕਦੋਂ ਆਇਆ? ਕਹਿੰਦੇ ਜਦੋਂ ਲੰਮਾ ਪਿਆ ਸੀ ਨਾ ਮੈਂ ਰਾਹ ਵਿੱਚ, ਤੁਸੀਂ ਇਸ਼ਨਾਨ ਕਰਨ ਗਏ ਸੀ, ਪੈਰ ਨਾਲ ਟੁੰਬ ਕੇ ਉਠਾ ਕੇ ਤੁਸੀਂ ਨਹੀਂ ਸੀ ਕਿਹਾ ਕਿ ਰਾਮ ਕੇ ਰਾਮ ਕਹੋ? ਕਹਿੰਦੇ ਹਾਂ ਭਾਈ ਉਹ ਕਿਹਾ ਜ਼ਰੂਰ ਸੀ। ਉਹ ਤੂੰ ਸੀ? ਕਹਿੰਦੇ ਹਾਂ ਜੀ ਮੈਂ ਸੀ। ਚੇਲਿਆਂ ਨੂੰ ਕਹਿਣ ਲੱਗਾ ਮੇਰੇ ਦੁਆਲੇ ਐਵੇਂ ਡਾਂਗਾ ਚੱਕੀ ਫਿਰਦੇ ਹੋ, ਤੁਹਾਨੂੰ ਵੀਹ ਵਾਰੀ ਉਪਦੇਸ਼ ਦਿੱਤਾ ਕੋਲ ਬਿਠਾ ਬਿਠਾ ਕੇ, ਜੇ ਤੁਸੀਂ ਹਿਰਦੇ ਵਿੱਚ ਨਹੀਂ ਵਸਾਇਆ ਤੁਹਾਡਾ ਕਸੂਰ ਹੈ। ਵਿਚਾਰੇ ਨੇ ਵੇਖ ਲਓ ਕਿੰਨਾ ਯਤਨ ਕੀਤਾ, ਲੰਮਾ ਪਿਆ, ਮੇਰੇ ਜੁੱਤੇ ਦਾ ਠੇਡਾ ਵੱਜਿਆ, ਮੈਂ ਕਹਿਣਾ ਹੀ ਸੀ ਨਾ ਰੱਬ ਦੇ ਪਿਆਰਿਆ ਰੱਬ ਦਾ ਨਾਂ ਲੈ, ਹੁਣ ਮੈਂ ਸਗੋਂ ਗਾਲਾਂ ਕੱਢਦਾ ਜਿਹਨੂੰ ਠੇਡਾ ਮਾਰਿਆ ਸੀ। ਇਹਦੀ ਭਾਵਨਾ ਸਰਧਾ ਵੇਖੋ, ਇਹ ਨਿਸ਼ਚਾ ਕਰਕੇ ਤਰ ਗਿਆ। ਤੁਸੀਂ ਕੋਲ ਰਹਿਣ ਵਾਲੇ ਪਰਵਾਹ ਨਹੀਂ ਕਰਦੇ। ਸੋ ਠਠਿਆਰਾਂ ਦੇ ਕਬੂਤਰਾਂ ਵਾਲੀ ਗੱਲ ਹੈ, ਠੱਕ ਠੱਕ ਹੁੰਦੀ ਰਹਿੰਦੀ ਹੈ, ਉਹ ਨਹੀਂ ਉੱਡਦੇ। ਤੁਹਾਡਾ ਇਹੋ ਜਿਹਾ ਸੁਭਾਅ ਬਣਿਆ ਹੋਇਆ, ਮੇਰਾ ਕੀ ਕਸੂਰ ਹੈ, ਤੁਹਾਡਾ ਆਪਣਾ ਕਸੂਰ ਹੈ। ਸੋ khalsa ਜੀ ਇਸ ਪ੍ਰਕਾਰ ਐਸੀ ਪੂਜਾ ਵੀ ਕਈ ਕਰਦੇ ਹਨ। ਸੋ ਕਹਿੰਦੇ ਹਨ ਸੱਚੇ ਪਾਤਸ਼ਾਹ।